ਬਹੁਤ ਵੱਡੀ ਖਬਰ ਹੈ, ਜਿਵੇਂ ਕਿ Amandeep Kaur ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਔਰ ਦੂਜੇ ਪਾਸੇ ਭਗਵੰਤ ਮਾਨ ਸਰਕਾਰ ਫਸ ਗਈ ਹੈ ਔਰ ਉਸ ਦੇ ਵਕੀਲ ਦੇ ਬਹੁਤ ਵੱਡੇ ਖੁਲਾਸੇ ਅੱਜ ਤੁਹਾਡੇ ਸਾਹਮਣੇ ਧਰਾਂਗੇ, ਕਿਉਂਕਿ Amandeep Kaur ਦੇ ਉੱਤੇ ਕਹਿੰਦਾ ਚਿੱਟਾ ਪਲਾਨ ਕੀਤਾ ਗਿਆ, ਜਾਣਬੁੱਝ ਕੇ ਭਗਵੰਤ ਮਾਨ ਸਰਕਾਰ ਨੇ Amandeep Kaur ਨੂੰ ਫਸਾ ਦਿੱਤਾ ਹੈ। ਔਰ ਦੂਜੇ ਪਾਸੇ ਪੰਜਾਬ ਦੀ ਪੁਲਿਸ ਦੇ ਉੱਤੇ ਵੀ ਬਹੁਤ ਵੱਡੇ ਸਵਾਲ। ਅੱਜ ਤੁਹਾਡੇ ਸਾਹਮਣੇ ਉਹ ਖਬਰ ਧਰਾਂਗੇ ਕਿ ਆਖਿਰ Amandeep Kaur ਦੇ ਨਾਲ ਐਸਾ ਕੀ ਵਾਪਰ ਗਿਆ ਕਿ ਉਸ ਨੂੰ ਹਸਪਤਾਲ ਦੇ ਵਿੱਚ ਦਾਖਲ ਕਰ ਦਿੱਤਾ ਹੈ। ਬਹੁਤ ਵੱਡੀ ਖਬਰ ਦੇਖਣ ਜਾ ਰਹੇ ਹੋ, ਜਿਹੜੀ ਕਿ ਬਿਲਕੁਲ ਤਾਜ਼ਾ ਅਪਡੇਟ ਆ ਰਹੀ ਹੈ Amandeep Kaur ਨੂੰ ਲੈ ਕੇ। Thar ਵਾਲੀ ਬੀਬਾ ਦੇ ਨਾਲ ਕੁਝ ਐਸੀ ਕਹਾਣੀ ਵਾਪਰੀ ਹੈ ਜਿਹੜੀ ਜਿਹੜੀ ਤੁਹਾਨੂੰ ਅੱਗੇ ਦਿਖਾਵਾਂਗੇ। ਪਹਿਲਾਂ ਜਿਹੜਾ ਕਿ Amandeep Kaur ਦਾ ਵਕੀਲ ਹੈ, ਵਕੀਲ ਦੇ ਮੂੰਹੋਂ ਤੁਹਾਨੂੰ ਵੱਡੇ ਖੁਲਾਸੇ ਦਿਖਾਵਾਂਗੇ ਕਿ Amandeep Kaur ਦੇ ਵਕੀਲ ਨੇ ਮਾਨ ਸਰਕਾਰ ਕਿਵੇਂ ਘੇਰ ਲਈ ਹੈ ਔਰ ਦੂਜੇ ਪਾਸੇ ਪ੍ਰਸ਼ਾਸਨ ਤੇ ਵੀ ਦੋਸ਼ ਲਾ ਦਿੱਤੇ ਹੈ, ਕਹਿੰਦਾ ਇਹਨੂੰ ਬਲੀ ਦਾ ਬੱਕਰਾ ਜਾਣਬੁੱਝ ਕੇ ਬਣਾਇਆ ਗਿਆ। Amandeep Kaur ਤੋਂ ਵੱਡੇ ਵੱਡੇ ਮਗਰਮੱਛ ਬੈਠੇ ਨੇ, ਜਿਨ੍ਹਾਂ ਦੇ ਉੱਤੇ ਕਹਿੰਦਾ ਭਗਵੰਤ ਮਾਨ ਸਰਕਾਰ ਨੇ ਐਕਸ਼ਨ ਨਹੀਂ ਕੀਤਾ, ਜਾਣਬੁੱਝ ਕੇ ਫਸਾਇਆ ਗਿਆ। ਔਰ ਦੂਜੇ ਪਾਸੇ ਉਹਨੂੰ ਬਾਹਰ ਲਿਆਉਣ ਦੀਆਂ ਵੀ ਬਹੁਤ ਵੱਡੀਆਂ ਚਰਚਾਵਾਂ ਤੇਜ਼ ਹੋ ਚੁੱਕੀਆਂ ਨੇ। ਤਾਂ ਹੁਣ ਮੈਂ ਪਹਿਲਾਂ ਤੁਹਾਨੂੰ ਵਕੀਲ ਦੇ ਮੂੰਹੋਂ ਸੁਣਾਉਂਗਾ ਕਿ ਆਖਰ ਮਾਨ ਸਰਕਾਰ ਤੇ ਪ੍ਰਸ਼ਾਸਨ ਪੰਜਾਬ ਦਾ ਕਿਵੇਂ ਫਸਦਾ। ਔਰ ਦੂਜੀ ਖਬਰ ਤੁਹਾਡੇ ਸਾਹਮਣੇ ਧਰਾਂਗੇ ਕਿ ਜਿਹੜੇ ਹਸਪਤਾਲ ਦੇ ਵਿੱਚ ਦਾਖਲ ਹੋਈ ਹੈ, ਆਖਰ ਵਜ੍ਹਾ ਕੀ ਬਣੀ ਹੈ ਦਾਖਲ ਹੋਣ ਦੀ, ਕੀ ਕੁੱਟਮਾਰ ਹੋਈ ਹੈ ਜਾਂ ਕੁਝ ਹੋਰ ਮਾਮਲਾ ਹੋ ਗਿਆ। ਤਾਂ ਖਬਰ ਬਹੁਤ ਵੱਡੀ ਹੈ ਜਿਹੜੀ ਤੁਸੀਂ ਵੇਖਣ ਜਾ ਰਹੇ ਹੋ। ਦੂਜੇ ਪਾਸੇ ਭਗਵੰਤ ਮਾਨ ਸਰਕਾਰ ਭਗਵੰਤ ਮਾਨ ਸਰਕਾਰ ਨੂੰ ਵੀ ਇਸ ਤੇ ਜਵਾਬ ਦੇਣਾ ਬਣਦਾ। ਸੁਣੋ ਜਰਾ ਧਿਆਨ ਦੇ ਨਾਲ, ਉਸ ਤੋਂ ਬਾਅਦ ਮੈਂ ਅਗਲੀ ਅਪਡੇਟ ਸਾਂਝੀ ਕਰੂੰਗਾ ਜਿਹੜੀ ਕਿ ਬੜੀ ਹੀ ਅਹਿਮ ਹੈ। ਸੁਣੋ।
ਬਲੀ ਦਾ ਬੱਕਰਾ ਬਣਾਇਆ ਜਾ ਰਿਹਾ। ਇਹ ਕਿਸੇ ਐਡੇ ਵੱਡੇ ਸ਼ਖਸ ਦੇ ਚੁੰਡੀ ਵੱਢ ਲਈ ਸੀ ਇਹਨੇ, ਜਿਹੜਾ ਇਹਦੇ ਤੇ ਇਹ ਸਾਰਾ ਡਰਾਮਾ ਕੀਤਾ ਗਿਆ। ਮੈਂ ਇਹ ਕਹਿਣਾ, ਇਹ ਇੰਟਰਵਿਊ ਇਹਨੇ ਕੀਤੀ ਨਹੀਂ, ਇਹ ਤੋਂ ਵੱਡੇ ਸੱਪਾਂ ਵੱਲੋਂ ਕਰਵਾਈ ਗਈ ਹੈ। ਉਹਦੇ ਵਿੱਚ ਇਹਨੇ ਖਹਿਰਾ ਸਾਹਿਬ ਦਾ ਨਾਮ ਲਿਆ। ਤੁਸੀਂ ਕਦੇ ਦੇਖਿਆ ਕੋਈ ਮੁਲਾਜ਼ਮ ਇਸ ਤਰ੍ਹਾਂ ਕਿਸੇ ਲੀਡਰ ਨੂੰ, ਵੱਡੇ ਲੀਡਰ ਨੂੰ ਕੋਈ ਟਾਰਗੇਟ ਕਰਦਾ ਹੋਵੇ? ਉਹ ਸੁਖਪਾਲ ਸਿੰਘ ਖਹਿਰਾ ਸਤਾਰਾਂ ਗ੍ਰਾਮ ਚਿੱਟਾ ਉਹਨੇ ਤਾਂ ਨਹੀਂ ਪਲਾਂਟ ਕਰਤਾ। ਅਮਨਦੀਪ ਵਰਗੀਆਂ ਕੁੜੀਆਂ ਮੁੰਡਿਆਂ ਦੇ ਕੇਸ ਇਹ ਉਦਾਹਰਨਾਂ ਨੇ ਕਿ ਇਹ ਸੱਪਾਂ ਤੇ ਜਦੋਂ ਆਪਦੇ ਤੇ ਪੈਂਦੀ ਹੈ ਜਾਂ ਜਦੋਂ ਇਹਨਾਂ ਦੀ ਈਗੋ ਹਰਟ ਤੁਸੀਂ ਕਰ ਦਿੰਦੇ ਹੋ ਤਾਂ ਇਹ ਬੰਦੇ ਨੂੰ ਕਿਵੇਂ ਰਗੜ ਕੇ ਰੱਖ ਦਿੰਦੇ ਨੇ। ਸਤਾਰਾਂ ਗ੍ਰਾਮ ਚਿੱਟਾ ਉਹਦੇ ਤੇ ਪਾਇਆ ਗਿਆ, ਵਿਜੀਲੈਂਸ ਵਾਲਾ ਕੇਸ ਉਹਦੇ ਤੇ ਪਾਤਾ, ਪ੍ਰਾਪਰਟੀ ਉਹਦੀ ਫਰੀਜ਼ ਕਰਤੀ। ਪੁਲਿਸ ਦੇ ਕੋਲੇ ਫਰੀਜ਼ ਵਾਲੇ ਡਰਾਮੇ ਤੋਂ ਬਿਨਾਂ ਕੋਈ ਡਰਾਮਾ ਹੀ ਨਹੀਂ ਬਚਿਆ ਸੀ ਵੀ ਅਸੀਂ ਆਪਦੇ ਮੁੱਖ ਮੰਤਰੀ ਦੀ, ਆਪਦੇ ਐਮਐਲਏ ਦੀ ਇੱਜ਼ਤ ਕਿਵੇਂ ਬਚਾਈਏ। ਪਰ ਪੁਲਿਸ ਇੱਕ ਭਗਵੰਤ ਮਾਨ ਦੇ ਮੂੰਹੋਂ ਨਿਕਲੀਆਂ ਗੱਲਾਂ ਨੂੰ ਪੁਗਾਉਣ ਦੇ ਲਈ ਆਊਟ ਆਫ ਦਾ ਵੇ ਜਾ ਕੇ ਡਰਾਮੇ ਕਰ ਰਹੀ ਹੈ। ਐਡਾ ਵੱਡਾ ਮਤਲਬ ਡਰਾਮਾ ਕਰਕੇ ਲੋਕਾਂ ਨੂੰ ਦਿਖਾਇਆ ਜਾ ਰਿਹਾ ਸੀ ਕਿ ਅਸੀਂ ਦੇਖੋ ਜੀ ਨਸ਼ਿਆਂ ਵਿਰੁੱਧ ਕੋਈ ਹੋਵੇ ਅਸੀਂ ਉਹਨੂੰ ਬਖਸ਼ਾਂਗੇ।
ਕਿਸੇ ਬੰਦੇ ਦਾ ਕਰੀਅਰ ਖਰਾਬ ਕਰਤਾ ਹੋਵੇ, ਕਿਸੇ ਬੰਦੇ ਦਾ ਘਰ ਖਰਾਬ ਕਰਤਾ ਹੋਵੇ, ਕਿਸੇ ਬ- ਕੋਈ ਬੰਦੇ ਮਰ ਗਏ ਹੋਣ, ਕਿਸੇ ਦੇ ਝੂਠੇ, ਪਰ ਕੋਈ ਫਰਕ ਹੀ ਨਹੀਂ ਇਹਨਾਂ ਨੂੰ।
ਤਾਂ ਜਿਹੜੀ ਤੁਸੀਂ ਹੁਣ ਖਬਰ ਸੁਣੀ ਆ, Amandeep Kaur ਦੇ ਵਕੀਲ ਦੀ ਆ। ਦਰਅਸਲ ਦੇ ਵਿੱਚ ਮਾਨ ਸਰਕਾਰ ਦੇ ਉੱਤੇ ਇਲਜ਼ਾਮ ਲਾ ਦਿੱਤੇ ਨੇ ਔਰ ਦੂਜੇ ਪਾਸੇ ਪ੍ਰਸ਼ਾਸਨ ਤੇ ਵੀ ਲਾ ਦਿੱਤੇ ਨੇ। ਤਾਂ ਹੁਣ ਕਿਹੜੇ ਹਸਪਤਾਲ ਦੇ ਵਿੱਚ ਦਾਖਲ ਹੋਈ ਆ, ਵਜ੍ਹਾ ਕੀ ਬਣੀ ਆ, ਮਾਮਲਾ ਕੀ ਆ, ਪੂਰੀ ਖਬਰ ਸੁਣੋ ਧਿਆਨ ਦੇ ਨਾਲ। ਉਸ ਤੋਂ ਬਾਅਦ ਜਿਹੜੀ Amandeep Kaur ਦੇ ਉੱਤੇ ਇੱਕ ਹੋਰ ਵੱਡੀ ਅਪਡੇਟ ਆ, ਉਹ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ, ਜਿਹੜੀ ਕਿ ਹੋਰ ਵੀ ਅਹਿਮ ਹੈ। ਸੁਣੋ।
ਸਿਹਤ ਵਿਗੜ ਗਈ ਹੈ। ਵਿਜੀਲੈਂਸ ਨੇ ਹਾਲ ਹੀ ਵਿੱਚ ਉਸ ਨੂੰ ਗ੍ਰਿਫਤਾਰ ਕੀਤਾ ਸੀ। ਆਮਦਨ ਤੋਂ ਵੱਧ ਜਾਇਦਾਦ ਦਾ ਪੂਰਾ ਮਾਮਲਾ ਹੈ। ਸੂਤਰਾਂ ਦੇ ਹਵਾਲੇ ਤੋਂ ਹਾਲਾਂਕਿ ਇਹ ਖਬਰ ਹੈ, ਬਰਖਾਸਤ ਕਾਂਸਟੇਬਲ Amandeep Kaur, ਸਿਹਤ ਉਸ ਦੀ ਵਿਗੜ ਗਈ ਹੈ। ਵਿਜੀਲੈਂਸ ਦੇ ਵੱਲੋਂ ਪੁੱਛ ਪੜਤਾਲ ਜਾਰੀ ਹੈ। ਇਸ ਦੇ ਵਿਚਾਲੇ ਪੇਟ ਦੇ ਵਿੱਚ ਦਰਦ ਹੋਣ ਦੇ ਕਰਕੇ ਹਸਪੀਟਲ ਦੇ ਵਿੱਚ ਦਾਖਲ ਕਰਵਾਇਆ ਗਿਆ ਹੈ। Amandeep Kaur ਨੂੰ ਤੁਰੰਤ ਹਸਪੀਟਲ ਦੇ ਵਿੱਚ ਦਾਖਲ ਕਰਵਾਇਆ ਗਿਆ ਹੈ। ਦਰਦ ਠੀਕ ਹੋਣ ਤੋਂ ਬਾਅਦ ਫਿਰ ਕਸਟਡੀ ਦੇ ਵਿੱਚ Amandeep Kaur ਨੂੰ ਲੈ ਲਿਆ ਗਿਆ। ਵਿਜੀਲੈਂਸ ਨੇ ਮੁੜ Amandeep Kaur ਨੂੰ ਗ੍ਰਿਫਤਾਰ ਕੀਤਾ। ਦੋ ਦਿਨ ਦੇ ਪੁਲਿਸ ਰਿਮਾਂਡ ਤੇ Amandeep Kaur ਔਰ ਆਮਦਨ ਤੋਂ ਵੱਧ ਜਾਇਦਾਦ ਦੇ ਵਿੱਚ ਇਸ ਦੀ ਗ੍ਰਿਫਤਾਰੀ ਹੋਈ ਸੀ। ਹਾਲਾਂਕਿ ਸਤਾਰਾਂ ਗ੍ਰਾਮ ਚਿੱਟੇ ਸਮੇਤ ਇਸ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ। ਪੰਜਾਬ ਪੁਲਿਸ ਦੇ ਵਿੱਚ ਬਤੌਰ ਹੈੱਡ ਕਾਂਸਟੇਬਲ ਸੀ। ਗ੍ਰਿਫਤਾਰੀ ਤੋਂ ਬਾਅਦ ਨੌਕਰੀ ਤੋਂ ਇਸ ਨੂੰ ਬਰਖਾਸਤ ਕਰ ਦਿੱਤਾ ਗਿਆ ਸੀ। ਜਾਇਦਾਦ ਤੇ ਲਗਾਤਾਰ ਸਵਾਲ ਉੱਠ ਰਹੇ ਸੀ ਕਿ ਇੱਕ ਕਾਂਸਟੇਬਲ ਦੀ ਕਰੋੜਾਂ ਦੀ ਜਾਇਦਾਦ ਕਿਵੇਂ ਹੋ ਸਕਦੀ ਹੈ। ਉਸ ਤੋਂ ਬਾਅਦ ਵਿਜੀਲੈਂਸ ਨੇ ਇਸ ਦੇ ਉੱਪਰ ਸ਼ਿਕੰਜਾ ਕੱਸਿਆ ਹੈ, ਗ੍ਰਿਫਤਾਰ ਇਸ ਨੂੰ ਕੀਤਾ ਹੋਇਆ ਹੈ। ਸਿਹਤ ਇਸ ਦੌਰਾਨ ਵਿਗੜੀ ਸੀ, ਪੇਟ ਦੇ ਵਿੱਚ ਦਰਦ ਹੋਇਆ, ਹਸਪੀਟਲ ਦੇ ਵਿੱਚ ਦਾਖਲ ਕਰਾਇਆ ਗਿਆ। ਫਿਲਹਾਲ ਠੀਕ ਹੈ ਔਰ ਮੁੜ ਤੋਂ ਇਸ ਦੀ ਗ੍ਰਿਫਤਾਰੀ ਵਿਜੀਲੈਂਸ ਨੇ ਕਰ ਲਈ ਹੈ। ਦੋ ਦਿਨ ਦੇ ਰਿਮਾਂਡ ਤੇ ਹੈ Amandeep Kaur, ਜਿਸ ਤੋਂ ਪੁੱਛ ਪੜਤਾਲ ਜਾਰੀ ਹੈ ਕਿ ਇਨਕਮ ਦਾ ਸੋਰਸ ਕੀ ਸੀ, ਕਿਉਂਕਿ ਇਹ ਵੀ ਦੱਸਿਆ ਜਾ ਰਿਹਾ ਸੀ ਕਿ ਜੋ ਇਸ ਦੀ ਕੋਠੀ ਸੀ, ਤਕਰੀਬਨ ਉਸ ਦੀ ਜੋ ਕੀਮਤ ਹੈ ਇੱਕ ਕਰੋੜ ਦੀ ਹੈ।
ਤਾਂ ਜਿਵੇਂ ਤੁਸੀਂ ਸੁਣਿਆ, ਉਹਦੇ ਪੇਟ ਦੇ ਵਿੱਚ ਦਰਦ ਹੋਣ ਦੀ ਵਜ੍ਹਾ ਦੇ ਨਾਲ ਉਹਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਵਿੱਚ ਤਾਂ ਇਹ ਵੀ ਕਿਹਾ ਜਾ ਰਿਹਾ, ਕਹਿੰਦੇ ਮਾਨ ਸਰਕਾਰ ਔਰ ਵਿਜੀਲੈਂਸ ਔਰ ਪੰਜਾਬ ਦੀ ਪੁਲਿਸ ਦੇ ਵਕੀਲ ਦੁਆਰਾ ਜਿਹੜੀਆਂ ਹੋਰ ਵੀ ਬਹੁਤ ਸਾਰੀਆਂ ਗੱਲਾਂ ਕਹੀਆਂ ਜਾਂਦੀਆਂ ਨੇ, ਕਹਿੰਦੇ ਵੀ ਇਸ ਦੇ ਉੱਤੇ ਕੁੱਟਮਾਰ ਵੀ ਹੋ ਸਕਦੀ ਹੈ। ਪਰ ਮੈਨੂੰ ਲੱਗਦਾ ਵੀ ਚਾਰੇ ਐਂਗਲ ਤੋਂ ਮਾਮਲਾ ਬੜਾ ਗੰਭੀਰ ਹੋ ਚੁੱਕਿਆ ਹੈ। ਇੱਕ ਪਾਸੇ ਮਾਨ ਸਰਕਾਰ ਨਸ਼ਿਆਂ ਵਿਰੁੱਧ ਯੁੱਧ ਛੇੜ ਚੁੱਕੀ ਹੈ ਔਰ ਦੂਜੇ ਪਾਸੇ ਆਪਣੇ ਹੀ ਕਾਂਸਟੇਬਲਾਂ ਦੇ ਉੱਤੇ, ਆਪਣੇ ਹੀ ਆਫੀਸਰਾਂ ਦੇ ਉੱਤੇ, ਆਪਣੇ ਲੀਡਰਾਂ ਦੇ ਉੱਤੇ ਵੱਡੇ ਪੱਧਰ ਤੇ ਐਕਸ਼ਨ ਚਲਾ ਦਿੱਤਾ ਹੈ ਔਰ ਦੂਸਰੇ ਪਾਸੇ ਉਹਨਾਂ ਦੇ ਵਕੀਲ ਨੇ ਦਾਅਵਾ ਕਰ ਦਿੱਤਾ ਹੈ, ਕਹਿੰਦਾ ਜਿਹੜੀ ਭਗਵੰਤ ਮਾਨ ਸਰਕਾਰ ਔਰ ਪੰਜਾਬ ਦੀ ਪੁਲਿਸ ਨੂੰ ਲਪੇਟੇ ਦੇ ਵਿੱਚ ਲੈ ਲਿਆ ਕਿ ਭਾਈ ਇਹਨਾਂ ਦੀ ਜਿਹੜੀ ਪੰਜਾਬ ਦੀ ਪੁਲਿਸ ਹੈ ਉਹ ਭਗਵੰਤ ਮਾਨ ਦੀ ਇੱਜ਼ਤ ਬਚਾਉਣ ਤੇ ਲੱਗੀ ਹੈ। ਕਹਿੰਦਾ ਭਗਵੰਤ ਮਾਨ ਦੇ ਮੂੰਹ ਦੇ ਵਿੱਚੋਂ ਜਿਹੜਾ ਕੋਈ ਸ਼ਬਦ ਨਿਕਲਿਆ ਉਹਨੂੰ ਪੁਗਾਉਣ ਤੇ ਲੱਗੀ ਹੈ। ਤਾਂ ਹੁਣ ਦੇਖੋ ਪੰਜਾਬ ਦੇ ਅੰਦਰ ਇੱਕ ਪਾਸੇ ਯਾਨੀ ਕਹੀਏ ਤਾਂ ਇੱਕ ਕ੍ਰਿਮੀਨਲਾਂ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਔਰ ਦੂਜੇ ਪਾਸੇ ਜੇਕਰ ਭਗਵੰਤ ਮਾਨ ਸਰਕਾਰ ਵੱਡੇ ਪੱਧਰ ਤੇ ਐਕਸ਼ਨ ਕਰਦੀ ਹੈ, ਚਾਹੇ ਲੇਟ ਕੀਤਾ, ਪਰ ਇਹਦੇ ਵਿੱਚ ਪੰਜਾਬ ਦੇ ਲੋਕਾਂ ਨੂੰ, ਪੰਜਾਬ ਦੀ ਆਵਾਮ ਨੂੰ ਔਰ ਸਾਰਿਆਂ ਨੂੰ ਹੀ ਬਹੁਤ ਵੱਡੇ ਪੱਧਰ ਤੇ ਸਾਥ ਦੇਣਾ ਚਾਹੀਦਾ, ਕਿਉਂਕਿ ਪੰਜਾਬ ਬਚਾਓ ਗੱਲ ਹੈ ਜਿਹੜੀ ਇਹ ਸਾਰਿਆਂ ਦੇ ਹਿੱਤ ਵਿੱਚ ਜਾਂਦੀ ਹੈ। ਹਾਂ ਠੀਕ ਆ ਵੀ ਭਗਵੰਤ ਮਾਨ ਸਰਕਾਰ ਬੜੀ ਲੇਟ ਆਪਣੇ ਐਕਸ਼ਨ ਦੇ ਵਿੱਚ ਆਈ ਹੈ, ਇਸੇ ਕਰਕੇ ਪੰਜਾਬ ਦੇ ਵਿੱਚ ਜ਼ੀਰੋ ਸਾਬਤ ਹੋਈ ਹੈ। ਆਉਣ ਵਾਲੇ ਟਾਈਮ ਦੇ ਵਿੱਚ ਸ਼ਾਇਦ ਹੀ ਭਗਵੰਤ ਮਾਨ ਨੂੰ ਵੋਟਾਂ ਪੈਣ, ਕਿਉਂਕਿ ਜਿਹੜੇ ਤਿੰਨ ਸਾਲ ਪੰਜਾਬ ਦੇ ਪੱਖ ਦੇ ਵਿੱਚ ਰੱਖਣੇ ਸੀ, ਪੰਜਾਬ ਨੂੰ ਬਚਾਉਣਾ ਸੀ, ਪੰਜਾਬ ਦੀ ਉਹ ਨੌਜਵਾਨੀ ਜਿਹੜੀ ਪੰਜਾਬ ਦੇ ਵਿੱਚੋਂ ਅੱਸੀ ਪਰਸੈਂਟ ਮਰ ਚੁੱਕੀ ਹੈ ਚਿੱਟੇ ਦੇ ਨਾਲ। ਮੈਂ ਅਕਸਰ ਤੁਹਾਡੇ ਨਾਲ ਜਿਹੜੀਆਂ ਗੱਲਾਂ ਸਾਂਝੀਆਂ ਕਰਦਾ ਰਿਹਾ, ਛੇ ਮਹੀਨੇ ਪਹਿਲਾਂ ਯਾਨੀ ਪੰਜਾਬ ਦੇ ਵਿੱਚ ਇਸ ਕਦਰ ਮਹਾਮਾਰੀ ਆਈ ਚਿੱਟੇ ਦੀ ਕਿ ਇੱਕ ਇੱਕ ਪਿੰਡ ਦੇ ਵਿੱਚ ਤਿੰਨ ਤਿੰਨ ਮੌਤਾਂ ਇੱਕ ਇੱਕ ਦਿਨ ਦੇ ਵਿੱਚ ਹੁੰਦੀਆਂ ਰਹੀਆਂ। ਜੇਕਰ ਭਗਵੰਤ ਮਾਨ ਸਰਕਾਰ ਪਹਿਲਾਂ ਤੋਂ ਨਸ਼ਿਆਂ ਵਿਰੁੱਧ ਯੁੱਧ ਛੇੜ ਦਿੰਦੀ ਤਾਂ ਉਹ ਮਾਵਾਂ ਦੇ ਪੁੱਤ ਨਹੀਂ ਮਰਦੇ ਸੀ ਜਿਹੜੀਆਂ ਅੱਜ ਵੀ ਰੋਂਦੀਆਂ ਨੇ, ਬਿਲਕਦੀਆਂ ਨੇ। ਤਾਂ ਫੇਰ ਅੰਮ੍ਰਿਤਪਾਲ ਸਿੰਘ ਪੰਜਾਬ ਦਾ ਉਹ ਨੌਜਵਾਨ ਜਿਹੜਾ ਇਹਨਾਂ ਤੋਂ ਕਈ ਮਹੀਨੇ ਨਹੀਂ ਕਈ ਸਾਲ ਪਹਿਲਾਂ ਕਈ ਸਾਲ ਪਹਿਲਾਂ ਇਹ ਨਸ਼ਿਆਂ ਦੇ ਵਿਰੁੱਧ ਜਿਹੜਾ ਯੁੱਧ ਛੇੜ ਚੁੱਕਿਆ ਸੀ, ਉਸ ਬੰਦੇ ਨੂੰ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਬੰਦ ਕੀਤਾ। ਉਸ ਤੇ ਵੀ ਵੱਡੇ ਪੱਧਰ ਤੇ ਪ੍ਰਦਰਸ਼ਨ ਸ਼ੁਰੂ ਹੋ ਗਿਆ ਤੇ ਪੰਜਾਬ ਦੇ ਮੁੱਖ ਮੰਤਰੀ ਨੂੰ ਕਿਹਾ ਜਾ ਰਿਹਾ ਪੰਜਾਬ ਦੀ ਸਿੱਖ ਕੌਮ ਦੁਆਰਾ ਕਿ ਭਾਈ ਨਹੀਂ ਤਾਂ ਅਸੀਂ ਸੜਕਾਂ ਤੇ ਹੀ ਮਰਾਂਗੇ ਤੇ ਨਹੀਂ ਤਾਂ ਇਹਦੀ ਐਨਐਸਏ ਰੱਦ ਕਰੋ, ਉਹਨੂੰ ਰਿਹਾ ਕਰਨਾ ਜ਼ਰੂਰੀ ਹੈ, ਕਿਉਂਕਿ ਤੁਹਾਡੇ ਤੋਂ ਪਹਿਲਾਂ ਮੁਹਿੰਮ ਚਲਾਉਣ ਵਾਲਾ ਅੰਮ੍ਰਿਤਪਾਲ ਸਿੰਘ ਔਰ ਉਸਦੇ ਸਾਥੀ ਸੀ। ਜਾਣ ਬੁੱਝ ਕੇ ਤੁਸੀਂ ਉਹਨੂੰ ਦੇਖਿਆ ਕਿ ਉਹਦੀ ਛਵੀ ਮਜ਼ਬੂਤ ਹੁੰਦੀ ਜਾ ਰਹੀ ਹੈ ਪੰਜਾਬ ਦੇ ਅੰਦਰ ਔਰ ਤੁਸੀਂ ਵੇਖਿਆ ਕਿ ਉਹ ਮੁੱਖ ਮੰਤਰੀ ਦਾ ਰੂਪ ਨਾ ਲੈ ਜੇ, ਕਿਉਂਕਿ ਜੇਲ੍ਹ ਦੇ ਵਿੱਚ ਬੈਠ ਕੇ ਇੱਕ ਬੰਦੇ ਨੇ ਐਮਪੀ ਜਿੱਤ ਜਾਣਾ ਇਹ ਖਾਲਾ ਜੀ ਦਾ ਵਾੜਾ ਨਹੀਂ। ਪਰ ਭਗਵੰਤ ਮਾਨ ਨੂੰ ਸਮਝ ਆ ਚੁੱਕੀ ਕਿ ਭਾਈ ਸਾਡੇ ਖਿਲਾਫ ਲੜਨ ਵਾਲਾ ਜੇਕਰ ਕੋਈ ਹੈ ਤਾਂ ਪੰਜਾਬ ਦੇ ਵਿੱਚ ਅੰਮ੍ਰਿਤਪਾਲ ਸਿੰਘ ਔਰ ਅੰਮ੍ਰਿਤਪਾਲ ਸਿੰਘ ਦੀ ਪਾਰਟੀ ਜਾਂ ਫਿਰ ਪੰਜਾਬ ਦੇ ਲੋਕ ਫਿਰ ਤੋਂ ਖੜੇ ਹੋ ਗਏ ਨੇ ਜਿਹੜੇ ਕਿ ਅੰਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ ਨੇ। ਤਾਂ ਮੈਨੂੰ ਲੱਗਦਾ ਵੀ ਪੰਜਾਬ ਦੇ ਮੁੱਖ ਮੰਤਰੀ ਨੂੰ ਚੰਗੀ ਤਰ੍ਹਾਂ ਭਲਕ ਲੱਗ ਚੁੱਕੀ ਆ ਕਿ ਚਾਰੇ ਪਾਸਿਓਂ ਪੰਜਾਬ ਦੀ ਜਨਤਾ ਵੀ ਸਮਝ ਗਈ ਹੈ ਔਰ ਚਾਰੇ ਪਾਸਿਓਂ ਭਗਵੰਤ ਮਾਨ ਦੀ ਸਰਕਾਰ ਹਰ ਫਰੰਟ ਦੇ ਉੱਤੇ ਡਿੱਗੀ ਨਜ਼ਰ ਆ ਰਹੀ ਹੈ। ਤਾਂ ਠੀਕ ਹੈ ਪੰਜਾਬ ਵਾਲੇ, ਇਹਨਾਂ ਗੱਲਾਂ ਬਾਤਾਂ ਤੇ ਤੁਹਾਡੇ ਕਮੈਂਟ ਕੀ ਹੁੰਦੇ ਮੈਂ ਜਵਾਬ ਦੇਵਾਂਗਾ ਔਰ ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।